ਪੰਜਾਬ ਦੇ ਹੱਕ ਤੋਂ ਪਿੱਛੇ ਹਟਿਆ, ਕਿੱਥੇ ਨਹੀਂ ਬੋਲਿਆ, ਕਿੱਥੇ ਨਹੀਂ ਲੜਿਆ, ਕਿੱਥੇ ਨਹੀਂ ਖੜਿਆ। ਕਿਸਾਨੀ ਮੋਰਚੇ ਤੋਂ ਲੈ ਕੇ ਦੋ ਪਰਚੇ ਦਿੱਲੀ ਵੀ ਹੋਏ ਉਦੋਂ ਮੇਰੇ ਤੇ, ਚੰਡੀਗੜ੍ਹ ਵੀ ਚਾਰ ਪਰਚੇ ਕਿਸਾਨੀ ਮੋਰਚੇ 'ਚ ਹੋਏ, ਅੱਜ ਵੀ ਲੜ ਰਹੇ ਹਾਂ। ਪੰਜਾਬੀ ਬੋਲੀ ਖਾਤਰ ਵੀ ਸੋਲਾਂ ਮੁਕੱਦਮੇ ਦਰਜ ਹੋਏ, ਛੇ ਮਹੀਨੇ ਜੇਲ੍ਹ ਵੀ ਕੱਟ ਕੇ ਆਏ ਹਾਂ। ਮੁਰਗੀਆਂ ਦੇ, ਬੱਕਰੀਆਂ ਦੇ ਮੁਆਵਜ਼ੇ ਦੇਣ ਵਾਲਾ, ਕੱਦੂ ਕਰਨ ਦੇ ਮੁਆਵਜ਼ੇ ਦੇਣ ਵਾਲਾ ਬੰਦਾ ਅੱਜ ਉਹ ਉੱਥੇ ਡਰਾਮੇ ਕਰੀ ਜਾਂਦਾ, ਸਿਆਸਤ 'ਚ ਖੜਾ ਨਿੰਦੀ ਭੰਡੀ ਜਾਂਦਾ, ਤੂੰ ਜੌਂਗਾ ਲੈ ਕੇ ਵਗ ਗਿਆ ਓਏ, ਤੂੰ ਕਿਸ਼ਤੀ ਲੈ ਕੇ ਵਗ ਗਿਆ ਓਏ। ਉਹ ਕਹਿੰਦੇ ਤੂੰ ਤਾਂ ਬਹਾਨਾ ਬਣਾ ਕੇ ਉੱਥੇ ਬਹਿ ਗਿਆ ਓਏ, ਬਿਮਾਰੀ ਦਾ ਤੂੰ ਪੈ ਗਿਆ, ਤੂੰ ਸਾਹਮਣੇ ਨਹੀਂ ਆਇਆ। ਇਹ ਗੱਲ ਆ ਯਾਰ।
ਅਸੀਂ ਇਹਦੇ ਵਿੱਚ ਖੁਦ ਜ਼ਿੰਮੇਵਾਰ ਹਾਂ ਆਪ ਲੋਕ। ਜਿਹੜੇ ਪੰਜਾਬ ਦੇ ਹਾਲਾਤ ਬਣੇ ਨੇ, ਮੈਂ ਪੂਰਾ ਯੂਰਪ ਘੁੰਮ ਕੇ ਆਇਆ, ਮੈਂ ਪੰਦਰਾਂ ਸੋਲਾਂ ਦੇਸ਼ ਘੁੰਮ ਕੇ ਆਇਆ। ਮੈਂ ਉਹ ਦੇਸ਼ਾਂ ਦੇ ਵਿੱਚ ਜਾ ਕੇ ਵੇਖਿਆ, ਨਾ ਤਾਂ ਉਹਨਾਂ ਦੇਸ਼ਾਂ ਕੋਲੇ ਇੰਨੀ ਉਪਜਾਊ ਜ਼ਮੀਨ ਆ, ਨਾ ਉਹ ਦੇਸ਼ਾਂ ਕੋਲੇ ਇੰਨਾ ਵਧੀਆ ਪਾਣੀ ਆ, ਨਾ ਉਹ ਦੇਸ਼ਾਂ ਕੋਲੇ ਕੁਦਰਤੀ ਦਰਿਆ ਵਹਿੰਦੇ ਨੇ। ਉਹ ਦੇਸ਼, ਉਹ ਲੋਕ, ਉਹ ਲੋਕ ਜਾਗਰੂਕ ਨੇ, ਸਾਡੇ ਲੋਕ ਜਾਗਰੂਕ ਨਹੀਂ ਹੈਗੇ।
ਮੁ- ਮੁੱਖ ਮੰਤਰੀ ਬੋਲੀ ਜਾਂਦਾ ਵੀ ਹਾਂ ਸਾਡੇ ਬੰਦੇ ਬਾਹਰ ਬੈਠੇ ਆ। ਅੱਜ ਨੌ ਤਰੀਕ ਦੀ ਘਟਨਾ, ਵੀਹ ਦਿਨ ਹੋ ਗਏ, ਕਿਸੇ ਬੰਦੇ ਨੇ ਪੰਜਾਬ ਦੇ ਵਿੱਚ ਕੋਈ ਹਰਕਤ ਕੀਤੀ? ਆ ਲੋਕ ਮਰ ਗਏ, ਫਸਲਾਂ ਰੁੜ ਗਈਆਂ, ਪਸ਼ੂ ਮਰ ਗਏ, ਬੰਦੇ ਮਰ ਗਏ, ਗਰੀਬਾਂ ਦੇ ਘਰ ਢਹਿ ਗਏ।
ਸਰਕਾਰ ਨੂੰ ਕੀ ਸੁਨੇਹਾ?
ਸ- ਸਰਕਾਰ ਹੈ ਹੀ ਨਹੀਂ। ਕਿਹੜੀ ਸਰਕਾਰ ਦੀ ਗੱਲ ਕਰਦੇ ਆ?
ਵਾਹ, ਸਰਕਾਰ ਦੇ ਮੁਆਵਜ਼ਾ ਦੇਵਾਂਗੇ, ਘਰ ਬਣਾ ਕੇ।
ਕਿਹੜੀ ਸਰਕਾਰ ਦੀ ਗੱਲ ਆ? ਸਤਾਈ ਦੀ ਪਤਾ ਲੱਗ ਜੂ।
ਪਿੱਛੇ ਜੇ ਪੰਜਾਬ ਸਰਕਾਰ ਲੈਂਡ ਪੂਲਿੰਗ ਦੀ ਨੀਤੀ ਲੈ ਕੇ ਆਈ, ਇਹ ਨੀਤੀਆਂ ਲੈ ਕੇ ਕਿਸਾਨਾਂ ਨੂੰ ਵਿਹਲਾ ਕਰਨਾ ਚਾਹੁੰਦੀ ਹੈ, ਕਿਉਂਕਿ ਪੰਜਾਬ ਦੇ ਕਿਸਾਨ ਉਹ ਨੇਗੇ ਜਿਨ੍ਹਾਂ ਨੇ ਇਹ ਜ਼ਮੀਨਾਂ ਪੱਧਰੀਆਂ ਕਰਕੇ ਇਸ ਦੇਸ਼ ਦਾ ਪੂਰਾ ਅਨਾਜ ਨਾਲ ਢਿੱਡ ਭਰਿਆ।
ਬੰਗਾਲੀ ਵਾਲੇ ਪੁਲ ਤੇ ਅੱਜ ਵੱਡਾ ਧਰਨਾ ਜਿਹੜਾ ਉਹ ਜਥੇਬੰਦੀਆਂ ਦੇ ਵੱਲੋਂ ਦਿੱਤਾ ਗਿਆ। ਹੜ੍ਹ ਪੀੜਤ ਕਿਸਾਨ ਜਥੇਬੰਦੀ ਵੀ ਇੱਥੇ ਮੌਜੂਦ ਸੀਗੀ ਅਤੇ ਬਾਈ Lakha Sidhana ਜੀ ਪਹੁੰਚੇ ਨੇ। ਅਸੀਂ ਉਹਨਾਂ ਨਾਲ ਵੀ ਗੱਲਬਾਤ ਜਿਹੜੀ ਆ ਜ਼ਰੂਰ ਕਰਾਂਗੇ। ਤੁਸੀਂ ਵੇਖ ਸਕਦੇ ਹੋ ਤਸਵੀਰਾਂ 'ਚ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਅਤੇ ਇਸ ਤੋਂ ਇਲਾਵਾ ਹੋਰ ਵੀ ਹੜ੍ਹ ਪੀੜਤ ਕਿਸਾਨ ਜਥੇਬੰਦੀ ਵੱਲੋਂ ਇੱਕ ਵੱਡਾ ਧਰਨਾ ਜਿਹੜਾ ਉਹ ਦਿੱਤਾ ਗਿਆ। ਬਾਈ ਜੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਅੱਜ ਤੁਸੀਂ ਪਹੁੰਚੇ ਹੋ, ਵੱਡਾ ਧਰਨਾ ਇੱਥੇ ਦਿੱਤਾ ਗਿਆ ਹੈ, ਕਿੰਨਾ ਕੁ ਹੁੰਗਾਰਾ ਮਿਲ ਰਿਹਾ ਹੈ ਤੇ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਕੀ ਹੈ?
ਮੁਰਗੀਆਂ ਦੇ, ਬੱਕਰੀਆਂ ਦੇ ਮੁਆਵਜ਼ੇ ਦੇਣ ਵਾਲਾ, ਕੱਦੂ ਕਰਨ ਦੇ ਮੁਆਵਜ਼ੇ ਦੇਣ ਵਾਲਾ ਬੰਦਾ ਅੱਜ ਉਹ ਉੱਥੇ ਡਰਾਮੇ ਕਰੀ ਜਾਂਦਾ, ਸਿਆਸਤ 'ਚ ਖੜਾ ਨਿੰਦੀ ਭੰਡੀ ਜਾਂਦਾ, ਤੂੰ ਜੌਂਗਾ ਲੈ ਕੇ ਵਗ ਗਿਆ ਓਏ, ਤੂੰ ਕਿਸ਼ਤੀ ਲੈ ਕੇ ਵਗ ਗਿਆ ਓਏ। ਉਹ ਕਹਿੰਦੇ ਤੂੰ ਤਾਂ ਬਹਾਨਾ ਬਣਾ ਕੇ ਉੱਥੇ ਬਹਿ ਗਿਆ ਓਏ, ਬਿਮਾਰੀ ਦਾ ਤੂੰ ਪੈ ਗਿਆ, ਤੂੰ ਸਾਹਮਣੇ ਨਹੀਂ ਆਇਆ। ਇਹ ਗੱਲ ਆ ਯਾਰ। ਆ ਲੋਕ ਮਰ ਗਏ, ਫਸਲਾਂ ਰੁੜ ਗਈਆਂ, ਪਸ਼ੂ ਮਰ ਗਏ, ਬੰਦੇ ਮਰ ਗਏ, ਗਰੀਬਾਂ ਦੇ ਘਰ ਢਹਿ ਗਏ। ਕਿਸੇ ਗਰੀਬ ਦੀ ਕੁੜੀ ਦਾ ਵਿਆਹ ਧਰਿਆ ਸੀ, ਉਹ ਖਤਮ ਹੋ ਗਿਆ ਸਾਰਾ ਕੁਝ। ਕਿੱਥੇ ਗੱਲਾਂ ਕਰੋਗੇ ਪੰਜਾਬ ਦੀਆਂ? ਦੂਜੀ ਗੱਲ ਜਿਹੜੀ ਮੈਂ ਵਾਰ-ਵਾਰ ਕੀਤੀ ਹੈ ਪਹਿਲਾਂ ਵੀ, ਵੀ ਕੀ ਇਹਦੀ ਜੁਡੀਸ਼ਰੀ ਜਾਂਚ ਦੀ ਅਸੀਂ ਮੰਗ ਕਰਾਂਗੇ? ਕੀ ਪੰਜਾਬ ਦਾ ਮੁੱਖ ਮੰਤਰੀ ਦੀ ਜੁਰਤ ਹੈਗੀ, ਜਾਨ ਹੈਗੀ ਵੀ ਕਹੂਗਾ ਸ- ਅਹ ਹਿਮਾਚਲ ਵਾਂਗੂ ਵੀ ਬੀਬੀਐਮਬੀ ਤੇ ਪਰਚਾ ਦੇਵਾਂਗੇ, ਫਿਰ ਦੋਸ਼ੀ ਠਹਿਰਾਓਗੇ? ਭਾਜਪਾ ਦੋਸ਼ੀ ਹੈ, ਬੀਜੇਪੀ ਵਾਲੇ ਫੰਡ ਨਹੀਂ ਦਿੰਦੇ ਸਾਡਾ। ਉਹ ਬੀਜੇਪੀ ਕਹਿੰਦੇ ਥੋੜਾ ਬਾਰਾਂ ਹਜ਼ਾਰ ਕਰੋੜ ਰੁਪਇਆ ਹੋਰ ਦੱਸੋ ਕਿੱਥੇ ਆ?
ਗੱਲ ਤਾਂ ਕਰੋ ਯਾਰ, ਮੁੱਦੇ ਦੀ ਗੱਲ। ਬੀਬੀਐਮਬੀ ਦੀ ਗੱਲ ਕਿਉਂ ਨਹੀਂ ਕਰਦੇ? ਪੰਜਾਬ ਕੋਲ ਹੋਣੀ ਚਾਹੀਦੀ ਹੈ। ਡੈਮਾਂ ਦਾ ਪ੍ਰਬੰਧ, ਡੈਮ ਸੇਫਟੀ ਐਕਟ ਦੀ ਗੱਲ, ਪੰਜਾਬ ਪੁਨਰਗਠਨ ਐਕਟ ਅਠੱਤਰ ਉਨਾਸੀ ਅੱਸੀ ਧਾਰਾ ਦੀ ਗੱਲ ਕਿਉਂ ਨਹੀਂ ਕਰਦੇ?
ਬਾਈ ਜੀ, ਇੱਕ ਲੋਕਾਂ ਦੇ ਵਿੱਚ ਹੋਰ ਮੈਸੇਜ ਵੀ ਜਾ ਰਿਹਾ ਕਿ ਇਸ ਔਖੇ ਟਾਈਮ ਤੇ ਕੁਝ ਨਾਵਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਉਹ ਕਹਿੰਦੇ ਨੇ ਕਿ ਵਾਕਈ ਇਹਨਾਂ ਨੇ ਪਾਰਟੀਬਾਜ਼ੀ ਤੋਂ ਵੀ ਉੱਪਰ ਉੱਠ ਕੇ ਕੰਮ ਕੀਤਾ। ਇਹਨਾਂ ਨੇ ਕੋਈ ਆਉਣ ਵਾਲੇ ਸਮੇਂ ਦਾ ਕਹਿੰਦੇ ਇਹਨਾਂ ਨੇ ਕੋਈ ਇਹ ਨਹੀਂ ਦੇਖਿਆ ਕਿ ਅਸੀਂ ਮਤਲਬ ਨੂੰ ਇਹ ਕੰਮ ਕਰ ਰਹੇ ਹਾਂ। ਲਾਲਜੀਤ ਭੁੱਲਰ, ਸੁਖਬੀਰ ਸਿੰਘ ਬਾਦਲ, ਕੁਲਦੀਪ ਸਿੰਘ ਧਾਰੀਵਾਲ ਵਰਗੇ ਕਹਿੰਦੇ ਵੀ ਅਸੀਂ ਜਿੰਨੇ ਦਿਨ ਹੜ੍ਹ ਰਹੇ ਨੇ ਪੈਸੇ ਵੀ ਵੰਡੇ ਨੇ, ਗਰਾਊਂਡ ਤੇ ਵੀ ਰਹੇ ਹਾਂ।
ਇੱਕ ਲੀਡਰ ਦਾ ਕੰਮ ਬੋਰੀਆਂ ਚੱਕਣਾ, ਇੱਕ ਲੀਡਰ ਦਾ ਕੰਮ ਕਹੀ ਚੱਕਣਾ, ਇੱਕ ਲੀਡਰ ਦਾ ਕੰਮ ਤੇਲ ਵੰਡਣਾ, ਇੱਕ ਲੀਡਰ ਦਾ ਕੰਮ ਪੈਸੇ ਵੰਡਣਾ, ਇੱਕ ਪਾਲਿਸੀ ਬਣਾਉਣਾ, ਨੀਤੀ ਬਣਾਉਣਾ, ਪੰਜਾਬ ਦੇ ਹੱਕਾਂ ਲਈ, ਰਾਜਾਂ ਦੇ ਅਧਿਕਾਰਾਂ ਲਈ ਲੜਨਾ।
ਕਹਿੰਦੇ ਜੇ ਜਹਾਜ਼ਾਂ ਤੇ ਚੜ੍ਹ ਕੇ ਆ ਜਾਂਦੇ ਫੇਰ ਕਹਿਣਾ ਸੀ ਆਏ।
ਨਾ ਨਾ ਨਾ, ਤੁਸੀਂ ਇੱਥੇ ਆ ਕੇ ਠੀਕ ਹੈ, ਇਦੋਂ ਅੱਗੇ ਦੱਸੋ। ਜੇ ਇਸ ਵਾਰ ਇਹ ਤਾਂ ਬਹੁਤ ਰੌਲਾ ਪਿਆ ਸੀ ਤੇਈ ਦੇ ਵਿੱਚ ਵੀ ਵੀ ਬੀਬੀਐਮਬੀ ਨੇ ਜਾਣ ਕੇ ਡਬੋਇਆ ਪੰਜਾਬ ਨੂੰ। ਇਸ ਵਾਰ ਰੌਲਾ ਪਾਇਆ, ਹਿਮਾਚਲ ਨੇ ਰੌਲਾ ਪਾ ਲਿਆ ਵੀ ਭਾਈ ਇਹ ਤੇ ਪਰਚਾ ਕਰਾਵਾਂਗੇ, ਇਹਨਾਂ ਨੇ ਸਾਨੂੰ ਡੋਬਤਾ। ਉੱਥੇ ਕੌਣ ਬੋਲ ਰਿਹਾ ਹੈ? ਸੁਖਬੀਰ ਬਾਦਲ, ਕਾਂਗਰਸ ਵਾਲੇ ਰਾਜੇ ਵੜਿੰਗ ਬਾਜਵੇ ਵਰਗੇ, ਬੀਜੇਪੀ ਵਾਲਾ ਜਾਖੜ ਵਰਗੇ ਜਾਂ ਦੂਜੇ ਤੀਜੇ ਬੀਜੇਪੀ ਦੇ ਤਾਂ ਪੱਕਰ ਵਾਲੇ ਬੋਲ ਰਹੇ ਆ। ਯਾਰ, ਲੀਡਰਾਂ ਦਾ ਕੰਮ ਹੁੰਦਾ ਨੀਤੀਆਂ ਘੜਨੀਆਂ, ਪਾਲਿਸੀਆਂ ਬਣਾਉਣੀਆਂ, ਰਾਜਾਂ ਦੇ ਅਧਿਕਾਰਾਂ ਨੂੰ ਸੁਰੱਖਿਅਤ ਕਰਨਾ, ਰਾਜਾਂ ਦੇ ਹੱਕਾਂ ਦੀ ਗੱਲ ਕਰਨਾ, ਨਾ ਕਿ ਤੇਲ ਵੰਡਦੇ ਫਿਰਨਾ। ਤੇਲ ਦਾ ਸੰਗਤ ਹੋਰ ਬਹੁਤ ਵੰਡ ਗਈ, ਵੰਡੀ ਜਾਂਦੀ ਅੱਜ ਵੀ, ਟਰੈਕਟਰ ਲਈ ਫਿਰਦੇ ਲੋਕ, ਉਹ ਨਹੀਂ ਲੋਕ ਕਸਰ ਛੱਡਦੇ, ਨਹੀਂ ਉਠਾ ਦੇਣਗੇ, ਉਠਾ ਦੇਣਗੇ ਲੋਕ। ਸਵਾਲ ਇਹ ਪਰ ਤੁਸੀਂ ਜਿੱਧਰ ਨੂੰ ਜਾਣਾ ਤੁਹਾਨੂੰ ਜਾਂਦੇ ਹੀ ਨਹੀਂ। ਮੈਨੂੰ ਆਖਦਾ ਮੇਰੇ ਕੋਲ ਸਾਰੇ ਆ ਇਲਾਕੇ ਦੇ ਲੋਕ ਖੜੇ ਆ, ਆ ਸੈਣੀ ਵਾਲੇ ਕੋਲੇ ਬਾਰਡਰ ਦੇ ਲੋਕ ਨੇ, ਫਾਜ਼ਿਲਕਾ ਦੇ ਲੋਕ ਨੇ। ਇਹਨਾਂ ਨੂੰ ਉੱਨੀ ਚ ਤੇਈ ਚ ਪੱਚੀ ਹੜ੍ਹ ਮਾਰ ਗਿਆ, ਇਹਨਾਂ ਦੇ ਬੁਰੇ ਹਾਲ ਆ। ਤੇਈ ਦੇ ਉੱਨੀ ਦੇ ਘੱਟ ਇਹ ਨਹੀਂ ਉਹਨਾਂ ਤੋਂ ਲੋਟ ਆਏ, ਬਗਲ ਨਹੀਂ ਬਚਿਆ ਘਰਾਂ ਦਾ ਇਹਨਾਂ ਤੋਂ, ਤੇਈ ਤੇ ਉੱਨੀ ਦਾ ਢਹਿਆ ਹੋਇਆ ਬਗਲ। ਇਹ ਬਹਾਲ ਹੋ ਜਾਣਗੇ? ਮੁਆਵਜ਼ਾ ਆਊਗਾ ਪੰਜ ਹਜ਼ਾਰ, ਚਾਰ ਹਜ਼ਾਰ, ਤੇ ਲੋਕਾਂ ਦੀ ਬਾਈ ਪੱਚੀ ਪੱਚੀ ਤੀਹ ਤੀਹ ਫੁੱਟ ਡੂੰਘਾ ਵੱਢ ਕੇ ਲੈ ਗਿਆ ਜ਼ਮੀਨ ਦਰਿਆ। ਪੱਚੀ ਤੀਹ ਫੁੱਟ ਜਿੱਥੇ ਡੂੰਘਾ ਵੱਢ ਕੇ ਲੈ ਗਿਆ, ਉਹ ਜ਼ਮੀਨ ਸਾਰੀ ਉਮਰ ਬਹਾਲ ਨਹੀਂ ਹੋਣੀ, ਉਹਦਾ ਦਰਿਆ ਦੀ ਬਣ ਗਈ, ਦਰਿਆ ਵਗੂ ਉੱਥੇ ਤਾਂ। ਪੰਜਾਹ ਲੱਖ ਨੂੰ ਆਪਾਂ ਕਿੱਲਾ ਮੰਨ ਕੇ ਚੱਲ ਗਏ, ਉਹਦਾ ਗਏ ਵਿਚਾਰੇ। ਇੱਥੇ ਰੋਂਦੇ ਸੀ ਲੋਕ ਆ ਕੇ, ਕਹਿੰਦੇ ਪੰਜ ਕਿੱਲੇ ਪੰਜੀ ਰੁੜ ਗਏ, ਚਾਰ ਆ ਚਾਰ ਰੁੜ ਗਏ, ਦਸ ਆ ਦਸੇ ਰੁੜ ਗਏ। ਉਹਦੀ ਕੀ ਪਾਲਿਸੀ ਨੀਤੀ ਹੈ? ਕੀ ਕਰੋਗੇ? ਵੀਹ ਹਜ਼ਾਰ ਰੁਪਇਆ ਦੇਵਾਂਗੇ ਜੀ, ਕਦੋਂ ਦੇਵੋਗੇ? ਪਹਿਲਾਂ ਵਾਲੇ ਆ ਗਏ, ਤੇਈ ਚ ਤੁਹਾਡੀ ਸਰਕਾਰ ਸੀ ਆ ਗਏ, ਉੱਨੀ ਚ ਕਾਂਗਰਸ ਸਰਕਾਰ ਸੀ ਉਹ ਆ ਗਏ। ਅੱਜ ਦੱਸਦੇ ਲੋਕ ਕਹਿੰਦੇ ਆ ਜਿਹੜਾ ਉੱਨੀ ਦੇ ਵਿੱਚ ਪਤਾ ਨਹੀਂ ਕੀ ਨਾਂ ਐਮਐਲਏ ਦਾ ਕਿਹੜਾ ਪਤਾ ਨਹੀਂ ਬਣਦਾ ਫਿਰ ਕੀ ਨਾ ਪਿੰਕੀ, ਉਹਨਾਂ ਨੇ ਕੀ ਹੈ? ਉਹ ਰਲ ਮਿਲ ਕੇ ਕਹਿੰਦੇ ਸਾਨੂੰ ਚੈੱਕ ਦੇ ਤੇ ਦੋ ਚਾਰ ਚਾਰ ਪੰਜ ਪੰਜ ਹਜ਼ਾਰ ਦੇ, ਅਸੀਂ ਚੈੱਕ ਜਾ ਕੇ ਬੈਂਕ ਚ ਲਾ ਕੇ ਪੈਸੇ ਹੀ ਨਹੀਂ ਲੈ।
ਹੁਣ ਕਹਿੰਦੇ ਅਹ Lakha Sidhana ਜੀ ਦੇ ਕੋਲ ਜਿਹੜੇ ਕੰਮ ਕਰਦੇ ਨੇ ਉਹ ਵੀ ਪ੍ਰਵਾਸੀ ਨੇ। ਹੁਣ Lakha Sidhana ਜੀ ਉਹਨਾਂ ਦੇ ਕੋਲ ਗਨਮੈਨ ਨੇ, ਗਨਮੈਨਾਂ ਦੇ ਨਾਲ ਲੋਕਾਂ ਦੀ ਆਵਾਜ਼ ਕਿਵੇਂ ਚੱਕਣਗੇ? ਜਿਨ੍ਹਾਂ ਨੇ ਗਨਮੈਨ ਦਿੱਤੇ ਨੇ ਉਹਨਾਂ ਦੀ ਅਹ, ਗੱਲ ਕਰਨੀ ਪਊਗੀ ਕਹਿੰਦੇ।
ਦੇਖੋ ਮੇਰੀ ਗੱਲ ਸੁਣੋ, ਕਈ ਵਾਰੀ ਗਨਮੈਨ ਵੀ ਬਹੁਤ ਵੱਡਾ ਕੰਮ ਕਰ ਦਿੰਦੇ, ਇਤਿਹਾਸ ਚ ਪਿਆ ਸੀ, ਠੀਕ ਹੈ ਨਾ? ਆਵਾਜ਼ ਚੱਕਣ ਦੀ ਜਿਹੜੀ ਗੱਲ ਆ, ਚਲੋ ਮੈਨੂੰ ਥ੍ਰੈਟ ਆ, ਉਹ ਮੈਨੂੰ ਸਰਕਾਰ ਨੂੰ ਪਤਾ ਹੈ, ਇੰਟੈਲੀਜੈਂਸੀ ਨੂੰ ਪਤਾ ਹੈ। ਮੈਨੂੰ ਤਾਂ ਇੰਟੈਲੀਜੈਂਸੀ ਨੇ ਜਾਂ ਏਡੀਜੀ ਨੇ, ਸਿਕਿਉਰਿਟੀ ਨੇ ਦਿੱਤੀ ਹੋਈ ਹੈ ਵੀ ਤੇਰੀ ਜਾਨ ਨੂੰ ਖਤਰਾ, ਠੀਕ ਹੈ ਨਾ? ਉਹਦੇ ਚ ਵਿੱਚ ਇਹ ਗੱਲ ਕਰਨੀ ਵੀ ਸਿਕਿਉਰਿਟੀ ਲੈ ਕੇ, ਤੇ ਮੈਂ ਕਿੱਥੇ ਪੰਜਾਬ ਦੇ ਹੱਕ ਤੋਂ ਪਿੱਛੇ ਹਟਿਆ, ਕਿੱਥੇ ਨਹੀਂ ਬੋਲਿਆ, ਕਿੱਥੇ ਨਹੀਂ ਲੜਿਆ, ਕਿੱਥੇ ਨਹੀਂ ਖੜਿਆ। ਕਿਸਾਨੀ ਮੋਰਚੇ ਤੋਂ ਲੈ ਕੇ ਦੋ ਪਰਚੇ ਦਿੱਲੀ ਵੀ ਹੋਏ ਉਦੋਂ ਮੇਰੇ ਤੇ, ਚੰਡੀਗੜ੍ਹ ਵੀ ਚਾਰ ਪਰਚੇ ਕਿਸਾਨੀ ਮੋਰਚੇ 'ਚ ਹੋਏ, ਅੱਜ ਵੀ ਲੜ ਰਹੇ ਹਾਂ। ਪੰਜਾਬੀ ਬੋਲੀ ਖਾਤਰ ਵੀ ਸੋਲਾਂ ਮੁਕੱਦਮੇ ਦਰਜ ਹੋਏ, ਛੇ ਮਹੀਨੇ ਜੇਲ੍ਹ ਵੀ ਕੱਟ ਕੇ ਆਏ ਹਾਂ। ਦੱਸੋ ਫਿਰ ਮੈਨੂੰ, ਮੈਂ ਕਿੱਥੇ ਨਹੀਂ ਖੜਿਆ, ਕਿੱਥੇ ਨਹੀਂ ਲੜਿਆ? ਰਹੀ ਗੱਲ ਪ੍ਰਵਾਸੀਆਂ ਦੀ, ਤੇ ਮੈਂ ਕਦੋਂ ਕਿਹਾ? ਮੇਰਾ ਬਿਆਨ ਕੱਢ ਕੇ ਲੈ ਕੇ ਆਓ ਵੀ ਪ੍ਰਵਾਸੀਆਂ ਨੂੰ ਭਜਾ ਦਿਓ, ਇਹਨੂੰ ਕੁੱਟੋ, ਇਹਨਾਂ ਨੂੰ ਮਾਰੋ, ਕਦੋਂ ਕਿਹਾ? ਮੈਂ ਕਹਿੰਦਾ ਕੋਈ ਕੰਮ ਦੇਣਾ, ਰੁਜ਼ਗਾਰ ਦੇਣਾ ਪਹਿਲ ਦੇ ਆਧਾਰ ਤੇ ਸਾਡੇ ਮਜ਼ਦੂਰ ਨੂੰ, ਸਾਡੇ ਪੰਜਾਬੀ ਭਰਾ ਨੂੰ, ਉਹਨੂੰ ਪੈਰਾਂ ਤੇ ਖੜਾ ਕਰੋ। ਜੇ ਉਹਦੇ ਕੋਲੇ ਕੰਮ ਨਹੀਂ ਕਰ ਸਕਦਾ, ਉਹਦੇ ਕੋਲ ਹੁਨਰ ਨਹੀਂ, ਉਹ ਜਾਣਦਾ ਨਹੀਂ, ਤਾਂ ਪ੍ਰਵਾਸੀਆਂ ਨੂੰ ਦਿਓ। ਝੋਨਾ ਲਾਉਣ ਪ੍ਰਵਾਸੀ ਆਉਂਦੇ ਆ, ਬਹੁਤ ਆਉਂਦੇ ਆ, ਕੋਈ ਦਿੱਕਤ ਨਹੀਂ। ਆ ਮੰਡੀਆਂ 'ਚ ਹੁਣ ਪ੍ਰਵਾਸੀ ਸਾਡੇ ਝੋਨਾ ਲਾਉਣਗੇ ਵੀ, ਲਹਾਈ ਜਿਹੜੀ ਇਹਨਾਂ ਦੀ, ਉਹ ਤੋਂ ਬਾਅਦ ਪੱਖਾ ਲਾਉਣਾ, ਸਾਰਾ ਬੋਰੀਆਂ ਭਰਨੀਆਂ, ਇਹੀ ਕੰਮ ਕਰਨਗੇ ਨਾ। ਕੌਣ ਇਹਨਾਂ ਦੇ ਖਿਲਾਫ ਆ? ਜਾਣ ਬੁੱਝ ਕੇ ਕਾਮਰੇਡਾਂ ਨੇ ਪ੍ਰਸੰਗ ਘੜਿਆ ਵੀ ਆਪ ਰੱਖੀ ਬੈਠਾ, ਦੂਜਿਆਂ ਨੂੰ। ਮੈਂ ਕਹਿੰਦਾ ਰੱਖੋ, ਖੇਤਾਂ 'ਚ ਰੱਖੋ, ਘਰਾਂ 'ਚ ਨਾ ਵਾੜੋ, ਚੁੱਲ੍ਹਿਆਂ ਤੇ ਨਾ ਚਾੜੋ, ਕੰਮ ਕਰਾਓ, ਕੋਈ ਦਿੱਕਤ ਨਹੀਂ। ਮੈਂ ਕਹਿੰਦਾ ਵੋਟ ਬਣਾਉਣ ਦਾ ਅਧਿਕਾਰ ਇਹਨਾਂ ਨੂੰ ਜੇ ਸ਼ਰਤਾਂ ਪੂਰੀਆਂ ਕਰਦੇ ਆ ਤਾਂ ਹੋਵੇ, ਉਹ ਕਾਨੂੰਨ ਬਣਨਾ ਚਾਹੀਦਾ ਪੰਜਾਬ 'ਚ ਕੋਈ ਬਾਹਰੀ ਬੰਦਾ ਜ਼ਮੀਨ ਨਾ ਲਵੇ। ਦੂਜੇ ਸੂਬਿਆਂ ਕੋਲ ਕਾਨੂੰਨ ਹੈ ਆ, ਉੱਨੀ ਸੌ ਬਹੱਤਰ ਦਾ ਟੈਨੈਂਸੀ ਐਕਟ ਜਿਹੜਾ, ਉਹਦਾ ਸੈਕਸ਼ਨ ਇੱਕ ਸੌ ਅਠਾਰਾਂ ਹਿਮਾਚਲ ਕੋਲੇ ਹੈ। ਉਹਦੇ ਜ਼ਮੀਨ, ਨੌਕਰੀ, ਵੋਟ ਨਹੀਂ ਲੈ ਬਣਾ ਸਕਦੇ। ਹਿਮਾਚਲ, ਉੱਤਰਾਖੰਡ ਨੇ ਹੁਣ ਬਣਾਤਾ। ਜਿੰਨੀਆਂ ਨਾਗਾਲੈਂਡ ਤੋਂ ਲੈ ਕੇ ਦੂਜੀਆਂ ਸਿੱਕਮ, ਅਰੁਣਾਚਲ ਤੇ ਆਹ ਮਨੀਪੁਰ, ਮੇਘਾਲਿਆ, ਜੰਮੂ ਕਸ਼ਮੀਰ ਕੋਲੇ ਆਪਣੇ ਕਾਨੂੰਨ ਨੇ, ਜ਼ਮੀਨ ਨਹੀਂ ਲੈ ਸਕਦੇ, ਵੋਟ ਨਹੀਂ ਬਣਾ ਸਕਦੇ। ਮਸਲਾ ਉਹ ਆ, ਸੰਵਿਧਾਨਕ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਕਹਿੰਦੇ ਕਾਨੂੰਨ ਬਣਨਾ ਚਾਹੀਦਾ। ਜੇ ਦੂਜੇ ਸੂਬਿਆਂ ਕੋਲ ਅਧਿਕਾਰ ਆ, ਪੰਜਾਬ ਦੀ ਭਾਈ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ। ਗੱਲ ਅਸੀਂ ਉਹਦੀ ਕਰ ਰਹੇ ਹਾਂ। ਅੱਜ ਐਸਸੀ ਸਰਟੀਫਿਕੇਟ ਬਣਾ ਕੇ ਬਾਹਰਲੇ ਸੂਬਿਆਂ ਦੇ ਬੰਦੇ ਆਉਂਦੇ ਆ, ਸਾਡੇ ਐਸਸੀ ਦਾ ਹੱਕ ਮਾਰ ਰਹੇ ਆ, ਸਾਡੇ ਮਜ਼ਦੂਰ ਦਾ ਹੱਕ ਖੋਹ ਰਹੇ ਆ। ਅਸੀਂ ਉਹਦੇ ਖਿਲਾਫ ਅੱਜ ਵਿਰੋਧ ਕਰਦੇ ਆ। ਅਸੀਂ ਕਹਿੰਦੇ ਬਿਹਾਰ ਦਾ ਮਜ਼ਦੂਰ ਨੂੰ ਬਿਹਾਰ 'ਚ ਕੰਮ ਮਿਲੇ, ਬੰਗਾਲ ਦੇ ਮਜ਼ਦੂਰ ਨੂੰ ਬੰਗਾਲ 'ਚ ਮਿਲੇ, ਯੂਪੀ ਦਾ ਮਜ਼ਦੂਰ ਯੂਪੀ 'ਚ ਕੰਮ ਮਿਲੇ, ਪੰਜਾਬ ਦੇ ਮਜ਼ਦੂਰ ਨੂੰ ਪੰਜਾਬ 'ਚ ਕੰਮ ਮਿਲੇ।
ਹੁਣ ਕਿਸਾਨਾਂ ਨੂੰ ਕਿੰਨਾ ਮੁਆਵਜ਼ਾ ਮਿਲੇ, ਮਜ਼ਦੂਰਾਂ ਨੂੰ ਕੀ ਮਿਲੇ?
ਅੱਜ ਬਾਈ, ਅੱਜ ਜਿੰਨੀਆਂ ਪੰਜਾਬ ਦੀਆਂ ਇੰਡਸਟਰੀਆਂ, ਖਾਸ ਤੌਰ ਤੇ ਲੁਧਿਆਣੇ ਦੇ ਵਿੱਚ, ਮੈਨੂੰ ਪੰਜਾਬੀ ਮਜ਼ਦੂਰ ਦਿਖਾਓ ਕਿੰਨੇ ਕੁ, ਮਸਾਂ ਪੰਜ ਚਾਰ ਪਰਸੈਂਟ ਨੇ।
ਉਹ ਸਸਤੀ ਲੇਬਰ ਮਿਲਦੀ ਹੈ ਉਹਨਾਂ ਨੂੰ ਪ੍ਰਵਾਸੀ ਮਜ਼ਦੂਰਾਂ ਦੀ, ਇੰਡਸਟਰੀ ਵਾਲਿਆਂ ਨੂੰ। ਉਹਨਾਂ ਦਾ ਸ਼ੋਸ਼ਣ ਕਰਦੇ ਆ, ਉਹ ਉਹਨਾਂ ਦਾ ਸ਼ੋਸ਼ਣ ਕਰਦੇ ਆ ਸਸਤੀ ਲੇਬਰ ਲੈ ਕੇ। ਉਹਨਾਂ ਨੂੰ ਛੋਟੇ ਛੋਟੇ ਕਮਰਿਆਂ ਤੁੰਨਿਆ ਹੋਇਆ, ਕਿੱਡਾ ਵੱਡਾ ਸ਼ੋਸ਼ਣ ਹੈ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਉੱਥੇ ਕਾਮਰੇਡ ਕਿੱਥੇ ਖੜ ਕੇ ਇਹਨਾਂ ਖਾਤਰ ਲੜਾਂਗੇ? ਹਜ਼ਾਰਾਂ ਮਜ਼ਦੂਰ ਸਵਰਾਜ ਏਜੰਸੀ ਨੇ ਕੱਢਤਾ ਪੰਜਾਬੀ ਮੋਹਾਲੀ ਦੇ ਵਿੱਚੋਂ, ਕਿੱਥੇ ਖੜ ਕੇ ਵੀ ਆ ਜਾਓ। ਇਹਦਾ ਇੱਥੇ ਪਾੜ ਕੇ ਪਾਈ ਰੱਖਦੇ ਆ, ਜਿਵੇਂ ਹੜ੍ਹਾਂ 'ਚ ਬੋਲੀ ਗਏ ਆ ਇਹਨਾਂ ਨੇ, ਜਿਵੇਂ ਬੀਜੇਪੀ ਕਰ ਰਹੀ ਅੱਜ ਵੀ ਕਿਸਾਨ ਨੂੰ, ਮਜ਼ਦੂਰ ਨੂੰ, ਇਹਨਾਂ ਨੂੰ ਧਰਮਾਂ 'ਚ, ਜਾਤਾਂ 'ਚ ਲੜਾ ਦਿਓ, ਉਹੀ ਕੰਮ ਅੱਜ ਕਾਮਰੇਡ ਕਰ ਰਹੇ ਨੇ। ਫਿਰ ਇਹ ਉਹਨਾਂ ਦਾ ਏਜੰਡਾ ਕਿਉਂ ਨਹੀਂ ਲਾਗੂ ਕਰ ਰਹੇ ਬਈ ਦੱਸੋ? ਇਹੀ ਤਾਂ ਬੀਜੇਪੀ ਚਾਹੁੰਦੀ ਹੈ, ਉਹੀ ਕੁਛ ਇਹ ਲਾਗੂ ਕਰ ਰਹੇ ਆ। ਜੇ ਅਸੀਂ ਬੋਲਦੇ ਆ, ਮੈਨੂੰ ਇਹ ਗੱਲ ਦਾ ਜਵਾਬ ਦੇ ਕਿ ਪੰਜਾਬ ਦੀ ਨੌਕਰੀਆਂ ਪੰਜਾਬੀਆਂ ਨੂੰ ਮਿਲਣ, ਪੰਜਾਬ ਅੰਦਰ ਕੋਈ ਜ਼ਮੀਨ ਨਾ ਲਵੇ, ਕਾਨੂੰਨ ਬਣੇ, ਪੰਜਾਬ ਅੰਦਰ ਸ਼ਰਤਾਂ ਪੂਰੀਆਂ ਕਰਕੇ ਕੋਈ ਬੰਦਾ ਵੋਟ ਬਣਾਵੇ, ਰਾਸ਼ਨ ਕਾਰਡ, ਆਧਾਰ ਕਾਰਡ ਬਣਾਵੇ, ਇਹ ਨਫ਼ਰਤੀ ਇਹ ਨਫ਼ਰਤੀ ਗੱਲ ਹੈ।
ਕਹਿੰਦੇ ਪੰਜਾਬ ਵਾਲੇ ਪੜ੍ਹ ਕੇ ਬਾਹਰ ਚਲੇ ਗਏ, ਹੁਣ ਅਸੀਂ ਕੀ ਕਰੀਏ?
ਨਹੀਂ, ਇਹ ਫਿਰਕਾ ਪ੍ਰਸਤੀ ਹੈ। ਅਬ ਕਿੰਨਾ ਖਤਰਨਾਕ ਤਰੀਕੇ ਨਾਲ ਬਿਆਨ ਦਿੰਦਾ ਅਗਲਾ। ਹਾਂ, ਕੱਲ ਨੂੰ ਕਹਿਣਗੇ ਹਿੰਦੂ ਕੱਢ ਦਿਓ, ਪਰਸੋਂ ਕਹਿਣਗੇ ਕਾਂਗਰਸ ਕੱਢ ਦਿਓ, ਚੌਥੇ ਕਹਿਣਗੇ ਮਜ਼ਦੂਰ ਕੱਢ ਦਿਓ। ਕੌਣ ਕਹਿੰਦਾ ਕੱਢ ਦਿਓ? ਫਿਰ ਦੂਜਾ ਕਿੱਡਾ ਉਕਸਾ ਰਹੇ ਆ ਬਾਹਰਲਿਆਂ ਨੂੰ, ਸਾਡੇ ਬੰਦੇ ਵੀ ਬਾਹਰ ਬੈਠੇ ਆ ਜੀ, ਉਹਨਾਂ ਦਾ ਨੁਕਸਾਨ ਹੋ ਜਾਊਗਾ ਜੀ। ਮੁੱਖ ਮੰਤਰੀ ਬੋਲੀ ਜਾਂਦਾ ਵੀ ਹਾਂ ਸਾਡੇ ਬੰਦੇ ਬਾਹਰ ਬੈਠੇ ਆ। ਅੱਜ ਨੌ ਤਰੀਕ ਦੀ ਘਟਨਾ, ਵੀਹ ਦਿਨ ਹੋ ਗਏ, ਕਿਸੇ ਬੰਦੇ ਨੇ ਪੰਜਾਬ ਦੇ ਵਿੱਚ ਕੋਈ ਹਰਕਤ ਕੀਤੀ ਦੱਸੋ? ਐਡੀ ਵੱਡੀ ਘਟਨਾ ਹੋ ਗਈ। ਅਸੀਂ ਵੀ ਲੋਕਾਂ ਨੂੰ ਕਹਿੰਦੇ ਆ ਵੀ ਜੇ ਤੁਸੀਂ ਹਿੰਸਕ ਹੋਗੇ, ਤੁਹਾਡੇ ਨਾਅਰੇ ਹਿੰਸਕ ਹੋਗੇ, ਤੁਹਾਡਾ ਸੰਘਰਸ਼ ਹਿੰਸਕ ਹੋਗਾ, ਤੁਸੀਂ ਹਾਰ ਜਾਓਗੇ, ਸਰਕਾਰ ਨੇ ਜਿੱਤ ਜਾਣਾ। ਸ਼ਾਂਤਮਈ ਤਰੀਕੇ ਨਾਲ, ਸ਼ਾਂਤਮਈ ਰਹਿ ਕੇ, ਸਬਰ ਤੋਂ ਕੰਮ ਲੈ ਕੇ ਆਪਾਂ ਕਾਨੂੰਨ ਬਣਾਉਣ ਵੱਲ ਲੈ ਕੇ ਜਾਣੀ ਹੈ ਗੱਲ, ਨਾ ਕਿ ਆਪਾਂ ਕੋਈ ਨਾਅਰੇ ਮਾਰ ਕੇ ਚੱਕ ਲੋ ਧਰ ਲੋ ਨਾਲ ਨਹੀਂ ਗੱਲ ਬਣਨੀ। ਇਹਨਾਂ ਸਰਕਾਰਾਂ ਦੇ ਰਾਸ ਹੋਣਾ ਕੰਮ। ਤੁਹਾਡੇ ਚਾਰ ਨਾਅਰੇ ਗਰਮ ਲੱਗੇ, ਇਹਨਾਂ ਨੇ ਚੱਕ ਕੇ ਤੁਹਾਨੂੰ ਖਲੇੜ ਦੇਣਾ ਤੇ ਸੰਘਰਸ਼ ਦੀ ਹੋ ਲਾ ਦੇਣਾ। ਮਸਲਾ ਕੀ ਹੈ, ਇਹ ਬਣਾ ਕੀ ਰਹੇ ਆ? ਮੈਂ ਇਹਨਾਂ ਨੂੰ ਬਾਰ-ਬਾਰ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਕਿਹੜੇ ਪੰਜਾਬ ਦੇ ਹੱਕ ਤੇ ਪਾਣੀ, ਬੋਲੀ, ਰਾਜਧਾਨੀਆਂ
ਬੜੇ ਧੰਨਵਾਦ।
ਆ ਗਿਆ ਮੈਂ, ਕਿਹੜੇ ਪਾਸੇ ਇੱਕ ਕਾਮਰੇਡਾਂ ਦੀ ਵਫਾਦਾਰੀ ਮੈਨੂੰ ਸਿੱਧ ਕਰ ਦੇਣਾ ਆ ਕੇ। ਮੇਰਾ ਚੈਲੰਜ ਆ, ਅੱਜ ਡਿਬੇਟ ਕਰਦੇ ਆ। ਆਏ ਉਗਰਾਹਾਂ ਬੈਠੇ ਇਹਨਾਂ ਦੇ ਫਰੋਲੂ ਮੈਂ ਪੋਤੜੇ ਆਉਣ ਜਿਹੜੇ ਇਹਨਾਂ ਦੇ ਪਿੱਛੇ ਤਰ੍ਹਾਂ ਕੰਮ ਕਰਦੀਆਂ ਨੇ, ਕਿੱਥੋਂ ਹੁਕਮ ਇਹਨਾਂ ਨੂੰ ਲਾਗੂ ਹੁੰਦੇ ਆ, ਕਿਹੜਾ ਏਜੰਡਾ ਇਹ ਲਾਗੂ ਕਰ ਰਹੇ ਨੇ? ਆ ਜਾਓ ਦੱਸੋ।
ਸਰਕਾਰ ਨੂੰ ਕੀ ਸੁਨੇਹਾ?
ਸਰਕਾਰ ਹੈ ਹੀ ਨਹੀਂ, ਕਿਹੜੀ ਸਰਕਾਰ ਦੀ ਗੱਲ ਕਰਦੇ ਆ?
ਵਾਹ, ਕਹਿੰਦੇ ਅਸੀਂ ਮੁਆਵਜ਼ਾ ਦੇਵਾਂਗੇ, ਘਰ ਬਣਾ ਕੇ ਦੇਵਾਂਗੇ।
ਕਿਹੜੀ ਸਰਕਾਰ ਦੀ ਗੱਲ ਆ? ਸਤਾਈ 'ਚ ਪਤਾ ਲੱਗ ਜੂ ਕੀ ਭਾਅ ਵਿਕਦੀ ਆ।
ਧੰਨਵਾਦ ਸਰ। ਮੌਜੂਦ ਨੇ ਸਰ, ਸਭ ਤੋਂ ਪਹਿਲਾਂ ਵੀਰ ਜੀ ਤੁਹਾਡਾ ਸਵਾਗਤ ਹੈ ਜੀ ਗ੍ਰੇਟ ਪੰਜਾਬ ਚੈਨਲ ਤੇ।
ਧੰਨਵਾਦ ਤੁਹਾਡਾ ਬਹੁਤ ਬਹੁਤ।
ਜੀ ਜੀ ਵੀਰ ਜੀ, ਅੱਜ ਧਰਨਾ ਲੱਗਾ ਇੱਕ ਵੱਡਾ ਇੱਥੇ ਬੰਗਾਲੀ ਪੁਲ ਤੇ, ਸਾਰੀਆਂ ਜਥੇਬੰਦੀਆਂ ਦਾ ਇਕੱਤਰਤਾ ਵੀ ਵੇਖਣ ਨੂੰ ਮਿਲੀ ਆ। ਹੁਣ ਸਰਕਾਰ ਨੂੰ ਮੈਸੇਜ ਕੀ ਆ?
ਦੇਖੋ ਜੀ ਬਾਈ ਜੀ, ਜਿਹੜੇ ਜਿੱਥੇ ਆਪਾਂ ਮਾਝੇ ਏਰੀਏ ਦੇ ਵਿੱਚ ਜਿੱਥੇ ਖੜੇ ਆ, ਇਹ ਕੋਈ ਅੱਜ ਤੋਂ ਨਹੀਂ, ਬੜਾ ਲੰਮੇ ਸਮੇਂ ਤੋਂ ਇਹ ਏਰੀਏ ਨੂੰ ਮਾਰ ਪੈਂਦੀ ਆ ਰਹੀ ਹੈ, ਹੜ੍ਹਾਂ ਨਾਲ ਡੁੱਬਦਾ ਆ ਰਿਹਾ।
ਜੀ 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 ਜੀ
ਪਰ ਪਰ ਗੱਲ ਇਉਂ ਆ ਕਿ ਜਿਹੜਾ ਇਹ ਹੜ੍ਹਾਂ ਨਾਲ ਡੁੱਬਦਾ ਆ ਰਿਹਾ ਏਰੀਆ, ਇਹ ਕਿੰਨਾ ਕੁ ਟਾਈਮ ਡੁੱਬਣਗੇ, ਕਿੰਨਾ ਕੁ ਟਾਈਮ ਲੋਕ ਉਜੜਨਗੇ?
ਜੀ ਜੀ
ਕਿਉਂਕਿ ਸਾਡਾ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਉਹਨਾਂ ਦਾ ਕੰਮ ਹੁੰਦਾ ਪ੍ਰਬੰਧ ਕਰਨਾ। ਸਰਕਾਰਾਂ ਦੀ ਸੋਚ ਹੁੰਦੀ ਹੈ, ਅੱਗੇ ਦੀ ਸੋਚ ਹੁੰਦੀ ਹੈ ਵੀ ਅੱਗੇ ਲੋਕਾਂ ਨੂੰ ਕਿਵੇਂ ਬਚਾਉਣਾ।
ਜੀ ਜੀ
ਪਰ ਉਹ ਜਿਹੜੀ ਸੋਚ ਆ ਸਾਡੀਆਂ ਸਰਕਾਰਾਂ ਕੋਲੇ, ਸਾਡੇ ਪੰਜਾਬ ਸਰਕਾਰ ਕੋਲੇ ਬਿਲਕੁਲ ਨਹੀਂ ਹੈਗੀ।
ਜੀ।
ਅੱਜ ਇਹ ਜਿਹੜਾ ਇਹ ਹੜ੍ਹਾਂ ਦੀ ਅਸੀਂ ਤੇ ਮੁੱਖ ਮੁੱਦਾ ਇਹੀ ਸੀਗਾ ਕਿ ਇਹ ਪੰਜਾਬ ਨੂੰ ਜਾਣਬੁੱਝ ਕੇ ਡੋਬਿਆ ਗਿਆ,
ਜੀ।
ਕਿਉਂਕਿ ਡੋਬਣ ਦਾ ਕਾਰਨ ਕਈ ਨੇਗੇ। ਜੇ ਆਪਾਂ ਸੈਂਟਰ ਸਰਕਾਰ ਦੀ ਗੱਲ ਕਰੀਏ, ਬੜਾ ਲੰਮੇ ਸਮੇਂ ਤੋਂ ਪੰਜਾਬ ਦੀਆਂ ਜ਼ਮੀਨਾਂ ਉੱਪਰ ਕਾਬਜ਼ ਹੋਣਾ ਚਾਹੁੰਦੀ ਹੈ।
ਜੀ ਜੀ ਜੀ।
ਬੇਸ਼ੱਕ ਉਹ ਖੇਤੀਬਾੜੀ ਕਾਨੂੰਨ ਲਿਆ ਕੇ ਜਾਂ ਜਿਹੜੀਆਂ ਵੱਖ-ਵੱਖ ਹੋਰ ਨੀਤੀਆਂ ਲਿਆ ਕੇ, ਪਿੱਛੇ ਜੇ ਪੰਜਾਬ ਸਰਕਾਰ ਲੈਂਡ ਪੂਲਿੰਗ ਦੀ ਨੀਤੀ ਲੈ ਕੇ ਆਈ, ਇਹ ਨੀਤੀਆਂ ਲਿਆ ਕੇ ਕਿਸਾਨਾਂ ਨੂੰ ਵਿਹਲਾ ਕਰਨਾ ਚਾਹੁੰਦੀ ਹੈ, ਕਿਉਂਕਿ ਪੰਜਾਬ ਦੇ ਕਿਸਾਨ ਉਹ ਨੇਗੇ ਜਿਨ੍ਹਾਂ ਨੇ ਇਹ ਜ਼ਮੀਨਾਂ ਪੱਧਰੀਆਂ ਕਰਕੇ ਇਸ ਦੇਸ਼ ਦਾ ਪੂਰਾ ਅਨਾਜ ਨਾਲ ਢਿੱਡ ਭਰਿਆ। ਅੱਜ ਵੀ ਜਿਹੜਾ ਵੱਡਾ ਹਿੱਸਾ ਜਿਹੜਾ ਪੰਜਾਬ ਆਪਣਾ ਕ- ਅਨਾਜ ਦਾ ਜਿਹੜਾ ਕਿ ਸੈਂਟਰ ਸਰਕਾਰ ਦੇ ਖਜ਼ਾਨੇ ਦੇ ਵਿੱਚ ਪਾਉਂਦਾ, ਪਰ ਜਿਸ ਤਰ੍ਹਾਂ ਕਿਸਾਨ ਦੀ ਮਿਹਨਤ ਹੈ, ਜਿਸ ਤਰ੍ਹਾਂ ਪੰਜਾਬ ਦੀ ਕਮਾਈ ਹੈ, ਉਹਦੇ ਕਮਾਈ ਦਾ ਬਿਲਕੁਲ ਮੁੱਲ ਨਹੀਂ ਪੈ ਰਿਹਾ। ਮੁੱਲ ਨਾ ਪੈਣ ਦਾ ਕਾਰਨ ਪਤਾ ਕੀ ਹੈ? ਕਿ ਅਸੀਂ ਜਿਹੜੇ ਸਾਡੇ ਪੰਜਾਬ ਦੇ ਲੀਡਰ ਨੇ, ਉਹ ਬੇਵਕੂਫ ਤੇ ਬੁੱਧੂ ਸਾਰੇ ਚੁਣ ਲਏ। ਬੇਵਕੂਫ ਤੇ ਸਾਰੇ ਬੁੱਧੂ ਕੀ ਨੇਗੇ? ਨਾ ਤਾਂ ਉਹ ਖੁੱਲ ਕੇ ਪੰਜਾਬ ਦੀ ਗੱਲ ਕਰ ਸਕਦੇ ਨੇ, ਨਾ ਡਟ ਕੇ ਪੰਜਾਬ ਦੇ ਹੱਕਾਂ ਦੀ ਗੱਲ ਕਰ ਸਕਦੇ ਨੇਗੇ। ਹੁਣ ਤੁਸੀਂ ਇਹ ਦੇਖੋ, ਜਿਹੜੀ ਕਿ ਸਾਡੇ ਪੰਜਾਬ ਦੇ ਲੀਡਰਾਂ ਨੂੰ ਗੱਲ ਕਰਨੀ ਚਾਹੀਦੀ ਆ, ਉਹ ਗੱਲ ਬਿਲਕੁਲ ਨਹੀਂ ਕਰ ਰਹੇ। ਹੁਣ ਵਿਧਾਨ ਸਭਾ ਸੈਸ਼ਨ ਚੱਲ ਰਿਹਾ, ਹੜ੍ਹਾਂ ਦੇ ਹੜ੍ਹਾਂ ਦੇ ਜਿਹੜਾ ਕਿ ਮੁੱਦੇ ਤੇ ਵਿਧਾਨ ਸਭਾ ਸੈਸ਼ਨ ਬੁਲਾਇਆ। ਕੀ ਤੁਸੀਂ ਜਿਹੜੇ ਹੜ੍ਹਾਂ ਦੇ ਵਿਧਾਨ ਸਭਾ ਸੈਸ਼ਨ ਬੁਲਾਇਆ, ਕੀ ਉਹਦੇ ਵਿੱਚ ਪੰਜਾਬ ਦੇ ਮੁੱਦਿਆਂ ਦਾ ਹੱਲ ਕਰ ਦੋਗੇ? ਉਹ 'ਚ ਕੋਈ ਮਤੇ ਲਿਆਓਗੇ? ਅੱਜ ਸਭ ਤੋਂ ਵੱਡੀ ਜ਼ਰੂਰਤ ਕੀ ਹੈ? ਸਭ ਤੋਂ ਵੱਡੀ ਜ਼ਰੂਰਤ ਇਹ ਹੈ ਕਿ ਜਿਹੜਾ ਪੰਜਾਬ ਨੂੰ ਇਹ ਡੋਬਿਆ ਗਿਆ, ਪੰਜਾਬ ਕੋਲੇ ਡੈਮਾਂ ਦੇ ਪ੍ਰਬੰਧ ਕੋਈ ਨਹੀਂ ਹੈਗੇ। ਜਿਹੜੇ ਪੰਜਾਬ ਦੇ ਡੈਮਾਂ ਦੇ ਪ੍ਰਬੰਧ ਨੇ, ਜਿਹੜਾ ਅੱਜ ਸਾਡਾ ਪੰਜਾਬ ਦਾ ਪਾਣੀ ਹੈ, ਉਹ ਜੇ ਰਿਪੇਰੀਅਨ ਲਾਅ ਕੀ ਕਹਿੰਦਾ ਵੀ ਜਿਹੜਾ ਜਿਹੜਾ ਇਲਾਕਾ ਹੜ੍ਹਾਂ ਨਾਲ, ਪਾਣੀ ਨਾਲ ਪ੍ਰਭਾਵਿਤ ਹੁੰਦਾ, ਤਾਂ ਉਹ ਤਾਂ ਪੰਜਾਬ ਦਾ ਪਾਣੀ ਦਾ ਹੱਕ ਹੈ। ਕੀ ਉਸ ਮੁੱਦੇ ਦੀ ਗੱਲ ਪੰਜਾਬ ਦੇ ਲੀਡਰ ਕਰ ਲੈਣਗੇ? ਨਹੀਂ ਗੱਲ ਕਰਨੀ। ਪਹਿਲਾਂ ਭਰਾ ਭਾਖੜਾ ਮੈਨੇਜਮੈਂਟ ਬੋਰਡ ਦੇ ਨਾਂ ਤੇ ਸਪੈਸ਼ਲੀ ਸੈਸ਼ਨ ਬੁਲਾਇਆ ਗਿਆ। ਕੀ ਸੈਂਟਰ ਗਵਰਨਮੈਂਟ ਨੇ ਤੁਹਾਨੂੰ ਭਾਖੜਾ ਮੈਨੇਜਮੈਂਟ ਦਾ ਅਧਿਕਾਰ ਦਿੱਤਾ? ਨਹੀਂ ਦਿੱਤਾ। ਫਿਰ ਇੱਥੋਂ ਬੈਠੇ ਸਾਡੇ ਪੰਜਾਬ ਦੇ ਲੀਡਰ ਚਿੱਠੀਆਂ ਲਿਖਦੇ ਨੇਗੇ, ਸਾਡਾ ਸੱਠ ਹਜ਼ਾਰ ਕਰੋੜ ਰੁਪਏ ਦਿਓ, ਸਾਡਾ ਵੀਹ ਹਜ਼ਾਰ ਕਰੋੜ ਰੁਪਏ, ਸਾਨੂੰ ਜਿਹੜਾ ਹੜ੍ਹਾਂ ਦੇ ਨਾਲ ਅਸੀਂ ਪ੍ਰਭਾਵਿਤ ਹੋਏ, ਸਾਨੂੰ ਉਹਦਾ ਮੁਆਵਜ਼ਾ ਦਿਓ। ਕਿਉਂ ਮਿਲ ਗਿਆ? ਹੁਣ ਇਹ ਇਹ ਜਿਹੜੀਆਂ ਸਾਰੇ ਡਰਾਮੇ ਕਰ ਰਹੇ ਨੇਗੇ ਵੱਖ-ਵੱਖ ਲੀਡਰ ਆ ਕੇ, ਇਹਨਾਂ ਨੇ ਵੱਡੇ ਵੱਡੇ ਡਰਾਮੇ ਕੀਤੇ ਰਾਜਨੀਤਿਕ ਪਾਰਟੀ ਨੇ। ਕੋਈ ਕਹਿੰਦਾ ਮੈਂ ਪੈਸਾ ਵੰਡ ਰਿਹਾ ਜੀ, ਕੋਈ ਕਹਿੰਦਾ ਮੈਂ ਮਦਦ ਕਰ ਰਿਹਾ। ਅੱਜ ਸਾਡੀ ਲੋੜ ਪਤਾ ਕੀ ਆ? ਲੋੜ ਸਾਡੀ ਇਹ ਆ ਕਿ ਜਿਹੜੇ ਪੰਜਾਬ ਦਾ ਜਿਹੜਾ ਹੱਕਾਂ ਦੀ ਗੱਲ ਕਰਨ ਲਈ ਖੁੱਲ ਕੇ ਅੱਗੇ ਸੈਂਟਰ ਗਵਰਨਮੈਂਟ ਅੱਗੇ ਜਿਹੜੀ ਅੱਜ ਧਰਨਾ ਲਾਉਣਾ, ਖੁੱਲ ਕੇ ਅੜਨਾ, ਖੁੱਲ ਕੇ ਗੱਲ ਕਰਨੀ। ਸਾਡੇ ਲੋਕਾਂ ਦਾ ਕੰਮ ਨਹੀਂ ਹੈਗਾ ਧਰਨਾ ਲਾਉਣਾ, ਸਾਡੇ ਲੋਕਾਂ ਦਾ ਕੰਮ ਨਹੀਂ ਹੈਗਾ। ਸਾਡੇ ਲੋਕਾਂ ਦਾ ਸਾਡੇ ਸਾਡਾ ਦਾ ਕੰਮ ਹੈ ਜ਼ਮੀਨਾਂ ਦੇ ਵਿੱਚ ਮਿਹਨਤ ਕਰਨੀ। ਪਰ ਇਹ ਤੁਹਾਡਾ ਕੰਮ ਆ ਕਿ ਤੁਸੀਂ ਜਿਹੜਾ ਪੰਜਾਬ ਦਾ ਪੈਸਾ, ਜਿਹੜੇ ਸਾਡੇ ਪੰਜਾਬ ਦੇ ਡੈਮਾਂ ਦੇ ਪ੍ਰਬੰਧ ਨੇ, ਉਹਦੇ ਲਈ ਜਾ ਕੇ ਤੁਸੀਂ ਦਿੱਲੀ ਦੇ ਵਿੱਚ ਬੈਠੋ। ਚਿੱਟੇ ਕੁੜਤੇ ਪਜਾਮੇ ਪਾ ਕੇ ਇਕੱਲਾ ਗੁਜ਼ਾਰਾ ਨਹੀਂ ਹੋਣਾ। ਇਕੱਲਾ ਉੱਥੇ ਜਾ ਕੇ ਤੁਸੀਂ ਲੋਕਾਂ ਨੂੰ ਉੱਥੇ ਬੇਵਕੂਫ ਬਣਾਈ ਜਾਂਦੇ ਹੋ। ਇਹ ਤੁਹਾਡੇ ਨਾਲ ਜਿਹੜਾ ਤੁਸੀਂ ਲੋਕਾਂ ਨਾਲ ਬੇਵਕੂਫ ਬਣਾ ਰਹੇ ਹੋ ਲੀਡਰੋ, ਇਹ ਤੁਹਾਡੇ ਨਾਲ ਉਹ ਕੰਮ ਹੋਣਾ ਜਿਹੜਾ ਤੁਹਾਡਾ ਨੇਪਾਲ ਦੇ ਵਿੱਚ ਹੋਇਆ। ਨੇਪਾਲ ਦੇ ਵਿੱਚ ਦੇਖੋ ਲੀਡਰਾਂ ਨਾਲ ਕੀ ਕੁਝ ਹੋਇਆ। ਉਸ ਤਰ੍ਹਾਂ ਦਾ ਜਿਹੜਾ ਸਾਡੇ ਪੰਜਾਬ ਦੇ ਲੀਡਰਾਂ ਨਾਲ ਸਾਰਾ ਕੁਝ ਕਰਨਾ ਪੈਣਾ। ਇਹਨਾਂ ਦੇ ਇੱਥੇ ਆ ਕੇ ਇਹਨਾਂ ਨੂੰ ਦੱਸਣਾ ਪੈਣਾ ਵੀ ਆਹ ਸਾਡੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੋ, ਆਹ ਆਹ ਹੱਲ ਕਰੋ।
ਕਿ ਇਹ ਜਿਹੜੇ ਮੈਨ ਮੇਡ ਹੜ੍ਹ ਆਏ ਨੇਗੇ, ਇਹਨਾਂ ਹੜ੍ਹਾਂ ਨੂੰ ਕਿਵੇਂ ਰੋਕਿਆ ਜਾ ਸਕਦਾ।
ਕਹਿੰਦੇ ਕੁਦਰਤੀ ਮਾਰ।
ਕੋਈ ਕੁਦਰਤੀ ਮਾਰ ਨਹੀਂ, ਇਹ ਸਭ ਨੂੰ ਪਤਾ ਕਿ ਰਿਪੋਰਟਾਂ ਵੀ ਦੇਖ ਲਓ, ਇਹਨਾਂ ਦੇ ਸਾਰਿਆਂ ਕੁਝ ਕੱਢ ਕੇ ਵੀ ਦੇਖ ਲਓ, ਇਹ ਜਾਣਬੁੱਝ ਕੇ ਮਾਰ ਆਈ ਗਈ ਆ ਕਿ ਇੱਥੇ ਹੁਣ ਵੋਟਾਂ ਨੂੰ ਮੰਗਣ ਲਈ ਪਿੰਡਾਂ ਦੇ ਵਿੱਚ ਆ ਰਹੇ ਨੇਗੇ। ਖੁੱਲ ਕੇ ਜਿਹੜਾ ਅੱਜ ਤੱਕ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਨਹੀਂ। ਅੱਜ ਲੋੜ ਆ ਮਾਝੇ ਨੂੰ ਮਾਝਾ ਨਹਿਰ ਬਣਾਉਣ ਦੀ, ਅੱਜ ਲੋੜ ਆ ਮਾਲਵਾ ਨਹਿਰ ਬਣਾਉਣ ਦੀ, ਜਿਹੜੀਆਂ ਕਿ ਨਹਿਰਾਂ ਕੱਢੀਆਂ ਜਾਣ। ਮਾਝੇ ਨੂੰ ਪਾਣੀ ਡੋਬਣ ਲਈ ਮਿਲਦਾ, ਮਾਝੇ ਨੂੰ ਸਿੰਚਾਈ ਲਈ ਥੋੜ੍ਹਾ ਪਾਣੀ ਮਿਲਦਾ, ਮਾਝੇ ਨੂੰ ਡੋਬਣ ਲਈ ਪਾਣੀ ਦਿੱਤਾ ਜਾਂਦਾ। ਇਹ ਮੁੱਦਿਆਂ ਦੀ ਗੱਲ ਕੋਈ ਨਹੀਂ ਕਰ ਰਹੇ, ਨਾ ਜਾ ਕੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਸੈਂਟਰ ਗਵਰਨਮੈਂਟ ਸਾਡੇ ਅੱਗੇ ਮੁੱਦਿਆਂ ਦੀ ਗੱਲ ਰੱਖ ਰਿਹਾ। ਜੇਕਰ ਸੈਂਟਰ ਗਵਰਨਮੈਂਟ ਤੁਹਾਡੀ ਵਿਧਾਨ ਸਭਾ ਦੇ ਵਿੱਚ ਤੋਂ ਤੁਹਾਡਾ ਕੋਈ ਉੱਥੋਂ ਨਹੀਂ ਗੱਲ ਸੁਣਦੀ, ਤੁਹਾਡੀ ਮੀਡੀਆ ਦੀ ਕੋਈ ਗੱਲ ਨਹੀਂ ਸੁਣਦੀ, ਤਾਂ ਤੁਸੀਂ ਜਾ ਕੇ ਧਰਨਾ ਲਾਓ, ਉੱਥੇ ਜਾ ਕੇ ਬੈਠੋ। ਬੈਠਦੇ ਕਿਉਂ ਨਹੀਂ? ਬੈਠਦੇ ਇਸ ਕਰਕੇ ਨਹੀਂ ਕਿਉਂਕਿ ਤੁਹਾਨੂੰ ਡਰ ਲੱਗਦਾ, ਤੁਹਾਡੇ ਲੱਤਾਂ ਦੇ ਵਿੱਚ ਭਾਰ ਹੈ ਨਹੀਂਗਾ। ਤੁਸੀਂ ਇੱਥੇ ਸਾਡੇ ਵਰਗੇ ਨੌਜਵਾਨਾਂ ਦੇ ਉੱਪਰ ਝੂਠੇ ਪਰਚੇ ਪਾਉਣ ਵਾਲੇ ਹੋ, ਤੁਸੀਂ ਸਾਡੇ ਨੌਜਵਾਨਾਂ ਨੂੰ ਜੇਲ੍ਹਾਂ ਛੱਡਣ ਵਾਲੇ ਹੋ, ਸਾਡੇ ਉੱਪਰ ਐਨਐਸਏ ਸੈਂਟਰ ਗਵਰਨਮੈਂਟ ਦੇ ਕਹਿਣ ਤੇ ਲਾਉਣ ਵਾਲੇ ਹੋ। ਸਾਡੇ ਤੁਸੀਂ ਮੁੱਦਿਆਂ ਦੀ ਗੱਲ ਨਹੀਂ ਕਰ ਸਕਦੇ, ਸਾਡੇ ਨੀਤੀਆਂ ਦੀ ਗੱਲ ਨਹੀਂ ਕਰ ਸਕਦੇ। ਤੁਹਾਡੇ ਕੋਲ ਸਿਰਫ ਔਰ ਸਿਰਫ ਜਿਹੜੇ ਤੁਸੀਂ ਲਾਲਚਾਂ ਨੂੰ ਲੈ ਕੇ ਕੁਰਸੀ ਲੈ ਲੈਤੀ, ਉਹ ਕੁਰਸੀ ਨੂੰ ਬਚਾਉਣ ਦਾ ਤੁਹਾਡੇ ਕੋਲੇ ਏਜੰਡਾ, ਹੋਰ ਇਸ ਤੋਂ ਵੱਡਾ ਕੋਈ ਏਜੰਡਾ ਨਹੀਂ ਹੈਗਾ। ਪੰਜਾਬ ਨੂੰ ਬਚਾਉਣ ਦਾ ਤੁਹਾਡੇ ਕੋਲੇ ਕੋਈ ਏਜੰਡਾ ਨਹੀਂ ਹੈਗਾ। ਸਾਰੇ ਪਾਸਿਓਂ ਸਰਕਾਰ ਫੇਲ ਹੋ ਚੁੱਕੀ ਆ। ਪਰ ਮੇਰੀ ਅਸਲ ਦੇ ਵਿੱਚ ਇਹ ਜਿਹੜੀ ਪੰਜਾਬ ਦੀ ਆਪਾਂ ਚੀਜ਼ ਦੇਖ ਰਹੇ ਹਾਂ ਨਾ ਵੀ ਇਹ ਦੁਰਦਸ਼ਾ ਬਣੀ ਕਿਉਂ ਆ, ਅਸੀਂ ਇਹਦੇ ਵਿੱਚ ਖੁਦ ਜ਼ਿੰਮੇਵਾਰ ਆ ਆਪ ਲੋਕ। ਜਿਹੜੇ ਪੰਜਾਬ ਦੇ ਹਾਲਾਤ ਬਣੇ ਨੇ, ਮੈਂ ਪੂਰਾ ਯੂਰਪ ਘੁੰਮ ਕੇ ਆਇਆ, ਮੈਂ ਪੰਦਰਾਂ ਸੋਲਾਂ ਦੇਸ਼ ਘੁੰਮ ਕੇ ਆਇਆ। ਮੈਂ ਉਹ ਦੇਸ਼ਾਂ ਦੇ ਵਿੱਚ ਜਾ ਕੇ ਵੇਖਿਆ, ਨਾ ਤਾਂ ਉਹਨਾਂ ਦੇਸ਼ਾਂ ਕੋਲੇ ਇੰਨੀ ਉਪਜਾਊ ਜ਼ਮੀਨ ਆ, ਨਾ ਉਹ ਦੇਸ਼ਾਂ ਕੋਲੇ ਇੰਨਾ ਵਧੀਆ ਪਾਣੀ ਆ, ਨਾ ਉਹ ਦੇਸ਼ਾਂ ਕੋਲੇ ਕੁਦਰਤੀ ਦਰਿਆ ਵਹਿੰਦੇ ਨੇ। ਉਹ ਦੇਸ਼, ਉਹ ਲੋਕ, ਉਹ ਲੋਕ ਜਾਗਰੂਕ ਨੇ, ਸਾਡੇ ਲੋਕ ਜਾਗਰੂਕ ਨਹੀਂ ਹੈਗੇ। ਸਾਡੇ ਲੋਕਾਂ ਦਾ ਕੰਮ ਪਤਾ ਕੀ ਆ? ਸਾਡੇ ਲੋਕ ਘੜੰਮ ਚੌਧਰੀ ਬਣ ਗਏ ਬਾਈ। ਪਿੰਡਾਂ ਦੇ ਵਿੱਚ ਪੰਜ ਪੰਜ ਪਾਰਟੀਆਂ ਦੇ, ਜਿਹੜਾ ਕਿ ਕੋਈ ਕਹਿੰਦਾ ਮੈਂ ਤਾਂ ਕੇਜਰੀਵਾਲ ਝਾੜੂ ਵਾਲਾ ਪੱਕਾ ਸਮਰਥਕ ਆ, ਕੋਈ ਕਹਿੰਦਾ ਮੈਂ ਬਾਦਲ ਵਾਲਾ, ਕੋਈ ਕਹਿੰਦਾ ਮੈਂ ਕਾਂਗਰਸ ਵਾਲਾ, ਕੋਈ ਕਹਿੰਦਾ ਮੈਂ ਬੀਜੇਪੀ ਵਾਲਾ। ਕੋਈ ਤੁਹਾਨੂੰ ਬਹੁਤ ਘੱਟ ਲੋਕ ਜਿਹੜੇ ਆ ਲੋਕ ਬੈਠੇ ਨੇਗੇ, ਇੰਨੇ ਕੀ ਲੋਕ ਤੁਹਾਨੂੰ ਪੰਜਾਬ ਲਈ ਲੜਦੇ ਦਿਖਣਗੇ। ਜਿਹੜੇ ਜ਼ਿਆਦਾਤਰ ਲੋਕ ਨੇ ਸਾਡੇ ਪਾਰਟੀ ਬਾਜੀ ਦੇ ਵਿੱਚ ਵੜ ਚੁੱਕੇ ਨੇਗੇ, ਉਹਨਾਂ ਕਰਕੇ ਜਿਹੜਾ ਸਾਡਾ ਪੰਜਾਬ ਦਾ ਭੱਠਾ ਬੈਠਿਆ ਹੋਇਆ। ਇੱਕ ਤਾਂ ਸਾਡਾ ਭੱਠਾ ਸਾਡੇ ਪੰਜਾਬ ਦੇ ਲੀਡਰਾਂ ਨੇ ਬਿਠਾਤਾ, ਦੂਜਾ ਸਾਡਾ ਭੱਠਾ ਜਿਹੜਾ ਸਾਡੇ ਪੰਜਾਬ ਦੇ ਪਖੰਡਵਾਦ ਨੇ ਬਿਠਾਤਾ। ਜਦੋਂ ਸਾਡੇ ਪੰਜਾਬ ਦੇ ਲੋਕ ਇਹ ਚੀਜ਼ਾਂ ਨੂੰ ਜਾਗਰੂਕ ਹੋਣਗੇ ਕਿ ਸਾਡੇ ਪੰਜਾਬ ਦੇ ਵਿੱਚ ਸਾਡੇ ਮੁੱਦੇ ਕੀ ਨੇਗੇ, ਸਾਡਾ ਪਖੰਡੀ ਬਾਬਿਆਂ ਅੱਗੇ ਹਰੇਕ ਬੰਦਾ ਜਾ ਕੇ ਪੈਰੀ ਹੱਥ ਲਾਈ ਜਾਂਦਾ। ਹਰੇਕ ਸਾਡੇ ਜਿਹੜੇ ਲੀਡਰਾਂ ਨੇ ਕੰਮ ਪਤਾ ਕੀ ਕੀਤਾ, ਮੁੱਦਿਆਂ ਤੋਂ ਲੋਕਾਂ ਨੂੰ ਭੜਕਾ ਕੇ ਪਖੰਡੀ ਬਾਬੇ ਪੈਦਾ ਕਰਤੇ, ਉਹਨਾਂ ਦੇ ਜਾ ਕੇ ਪੈਰੀ ਹੱਥ ਲਾਉਣਗੇ। ਜਿਹੜਾ ਪਖੰਡੀ ਬਾਬਾ, ਸਾਡੇ ਪੰਜਾਬ ਦੇ ਲੋਕ ਐਡੇ ਬੇਵਕੂਫ ਨੇਗੇ, ਧਰਮ ਕੀ ਅੱਜ ਤੱਕ ਧਰਮ ਨੂੰ ਨਹੀਂ ਸਮਝ ਸਕੇ। ਸਾਡੇ ਪੰਜਾਬ ਦੇ ਲੋਕ ਐਡੇ ਬੇਵਕੂਫ ਨੇ, ਜਿਹੜਾ ਪਖੰਡੀ ਬਾਬਾ ਜਿਹਦੇ ਕੋਲੇ ਵੀਹ ਵੀਹ ਸੌ ਸੌ ਗਨਮੈਨ ਹੈ, ਉਹਨੂੰ ਰੱਬ ਮੰਨੀ ਖੜੇ ਨੇਗੇ। ਉਹ ਉਹ ਤੁਹਾਡਾ ਬੇੜਾ ਬਹਿ ਜੇ ਪੰਜਾਬ ਦੇ ਲੋਕੋ, ਤੁਸੀਂ ਉਹਨੂੰ ਰੱਬ ਮੰਨੀ ਖੜੇ ਹੋ। ਉਹ ਤਾਂ ਜਿਹੜੇ ਰੱਬ ਨੂੰ ਕੀ ਡਰ ਹੈ, ਰੱਬ ਨੂੰ ਕੀ ਡਰ ਹੈ ਗਨਮੈਨ ਲੈਣ ਦਾ? ਜਿਹੜਾ ਬੰਦਾ ਰੱਬ ਹੈ, ਜਿਹੜਾ ਬੰਦਾ ਕਹਿੰਦਾ ਵੀ ਮੇਰੇ ਮੈਂ ਪ੍ਰਮਾਤਮਾ ਦਾ ਬੰਦਾ, ਜਿਹੜਾ ਬੰਦਾ ਹੁਣ ਬਾਬਾ ਨਾਨਕ ਸਾਡਾ ਹੋਇਆ, ਸਾਡਾ ਗੁਰੂ, ਸਾਡੇ ਗੁਰੂ ਹੋਏ ਨੇ, ਸਾਡੇ ਗੁਰੂਆਂ ਨੇ ਜ਼ੁਲਮ ਨਾਲ ਟੱਕਰ ਲੈਤੀ ਆ।
ਸਾਡੇ ਜਿਹੜਾ ਹੁਣ ਕਹਿੰਦੇ ਨੇ ਨਾ ਵੀ ਗੁਰੂਆਂ ਸਾਹਿਬ ਕੋਲੇ ਵੀ ਤਾਂ ਅੰਗ ਅੰਗ ਰੱਖਿਆ ਹੈਗੇ ਸੀਗੇ, ਗੁਰੂਆਂ ਨੇ ਤਾਂ ਜ਼ੁਲਮ ਨਾਲ ਟੱਕਰ ਦਿੱਤੇ। ਤੁਸੀਂ ਕਿਹੜਾ ਪੰਜਾਬ ਦੇ ਲਈ ਤੁਸੀਂ ਕਿਹੜਾ ਪੰਜਾਬ ਦੇ ਲਈ ਮੁੱਦਾ ਚੱਕ ਲਿਆ? ਕਿਹੜਾ ਲੋਕਾਂ ਨੂੰ ਨੌਜਵਾਨਾਂ ਲਈ ਮੁੱਦਾ ਚੱਕ ਲਿਆ ਜਿਹੜੇ ਸੌ ਸੌ ਗਨਮੈਨ ਲਈ ਫਿਰਦੇ ਨੇ? ਸਾਡਾ ਇਹ ਪਖੰਡੀ ਬਾਬਿਆਂ ਨੇ, ਸਮਝੋ ਸਿਸਟਮ ਸਾਡਾ ਖਰਾਬ ਕਿੱਥੋਂ ਹੋਇਆ। ਸਾਡਾ ਸਿਸਟਮ ਉੱਥੋਂ ਖਰਾਬ ਹੋਇਆ ਕਿ ਪਖੰਡੀ ਬਾਬੇ ਜਿਹੜੇ ਕਿ ਇਹ ਲੀਡਰਾਂ ਨੇ ਪੈਦਾ ਕਰਤੇ, ਸੌ ਸੌ ਗਨਮੈਨ ਲਈ ਫਿਰਦੇ ਨੇ, ਐ ਖੜਾ ਹੱਥ ਖੜਾ ਕਰ ਦਿੰਦੇ ਨੇਗੇ। ਉਹ ਤੁਹਾਡਾ ਬੇੜਾ ਬਈ, ਤੁਹਾਡਾ ਬੇੜਾ ਗਰਕ ਕਰਤਾ ਇਹਨਾਂ ਨੇ ਤੁਹਾਡਾ। ਦੇਖ ਲਓ ਜਾ ਕੇ ਉੱਥੇ ਕਿਵੇਂ ਤੁਹਾਡੇ ਦਰਿਆ ਤੇ ਕਬਜ਼ਾ ਕਰ ਲਿਆ, ਕਿਵੇਂ ਪਖੰਡੀ ਬਾਬਿਆਂ ਨੇ ਵੱਡੇ ਵੱਡੇ ਡੇਰਾ ਖੋਲ ਲਏ। ਓਏ ਤੁਹਾਡੇ ਪੰਜਾਬ ਦਾ ਭਲਾ ਕਿੱਥੇ ਹੋ ਜਾਊਗਾ? ਫਿਰ ਉਹਨੇ ਏਜੰਟ ਮਾਫੀਆ ਤਿਆਰ ਕਰਤਾ ਕਿ ਪੰਜਾਬ ਨੂੰ ਉਜਾੜੋ। ਉਹ ਬੇਵਕੂਫ ਲੋਕੋ, ਤੁਸੀਂ ਕਦੋਂ ਤੁਹਾਡੇ ਤੁਸੀਂ ਆਪ ਨੂੰ ਆਪਣੇ ਆਪ ਨੂੰ ਜ਼ਿੰਮੇਵਾਰ ਮੰਨੋਗੇ?
ਹੁਣ ਮੁਆਵਜ਼ਾ ਜਿਹੜਾ ਹੈ, ਜੀ ਜੀ
ਸਾਰਾ ਪੰਜਾਬ, ਜਿਹੜਾ ਪੰਜਾਬ ਖੰਡੀ ਧਾਰ ਤੇ ਨੱਚਣ ਵਾਲਾ ਸੀਗਾ, ਅੱਜ ਉਹ ਪੰਜਾਬ ਪਖੰਡੀ ਬਾਬਿਆਂ ਦੇ ਵਿੱਚ ਵੜ ਗਿਆ, ਪਾਰਟੀਆਂ ਦੇ ਵਿੱਚ ਵੜ ਗਿਆ। ਜੱਟਵਾਦ ਆ ਜਿਹੜਾ ਜਿਹੜਾ ਜੱਟਵਾਦ ਆ ਸਾਡਾ, ਜੱਟਵਾਦ ਤਾਂ ਬਦਲ ਵੰਡਿਆ ਗਿਆ ਪਾਰਟੀਆਂ ਦੇ ਵਿੱਚ ਬਾਈ। ਜਿਹੜੇ ਜੱਟਾਂ ਨੂੰ ਕਿਸੇ ਟਾਈਮ ਅਣਖੀ ਕਹਿੰਦੇ ਸੀਗੇ, ਉਹ ਤਾਂ ਪਾਰਟੀਆਂ ਦੇ ਵਿੱਚ ਵੰਡਿਆ ਗਿਆ। ਕੋਈ ਕਹਿੰਦਾ ਮੈਂ ਕਾਂਗਰਸ ਵਾਲਾ, ਕੋਈ ਕਹਿੰਦਾ ਮੈਂ ਝਾੜੂ ਵਾਲਾ, ਉਹ ਹੈ ਜੱਟਵਾਦ ਤਾਂ ਉਹਦੇ ਵਿੱਚ ਵੰਡਿਆ ਗਿਆ। ਮਜ਼ਦੂਰ ਭਾਈਚਾਰਾ ਵੰਡਿਆ ਗਿਆ ਬਾਬਿਆਂ ਦੇ ਵਿੱਚ। ਮੈਂ ਗੱਲ ਝੂਠੀ ਤਾਂ ਨਹੀਂ ਕਹੀ? ਮਜ਼ਦੂਰ ਭਾਈਚਾਰਾ ਬਾਬਿਆਂ ਦੇ ਪੈਰੀ ਹੱਥ ਲਾਈ ਜਾਂਦਾ। ਜਿਹੜੇ ਕਿਸਾਨਾਂ ਮਜ਼ਦੂਰਾਂ ਨੇ ਪੰਜਾਬ ਨੂੰ ਸਵਾਰਨਾ ਸੀਗਾ, ਉਹ ਮਜ਼ਦੂਰ ਭਾਈਚਾਰਾ ਬਾਬਿਆਂ ਦੇ ਵਿੱਚ ਵੜ ਗਿਆ, ਅਨਪੜ੍ਹਤਾ ਦੇ ਵਿੱਚ ਵੜ ਗਿਆ। ਇਹ ਸਾਡਾ ਪੰਜਾਬ ਦਾ ਬਾਈ ਜੀ ਮੁੱਦਾ। ਅਸੀਂ ਆਪਣੇ ਆਪ ਨੂੰ ਜ਼ਿੰਮੇਵਾਰ ਮੰਨੀਏ, ਅਸੀਂ ਸੁਧਰੀਏ, ਲੀਡਰਾਂ ਨੂੰ ਗਲਮੇ ਤੋਂ ਫੜੀਏ, ਨੇਪਾਲ ਵਾਲਾ ਅਸੀਂ ਕੰਮ ਕਰੀਏ, ਫਿਰ ਜਿਹੜਾ ਸਾਡਾ ਪੰਜਾਬ ਦਾ ਸੁਧਾਰ ਹੋਊਗਾ।
ਕੀ ਮੁਆਵਜ਼ੇ ਮਿਲਣੇ ਚਾਹੀਦੇ ਨੇ ਹੜ੍ਹ ਪੀੜਤਾਂ ਨੂੰ, ਕਿਵੇਂ ਦੇ ਉਹਨਾਂ ਦੇ ਮਜ਼ਦੂਰਾਂ ਦੀ ਘਰ ਘਰ ਕਿਵੇਂ ਦੇ ਬਣਨੇ ਚਾਹੀਦੇ ਨੇ?
ਨਹੀਂ, ਅਸੀਂ ਅਸੀਂ ਤਾਂ ਕਹਿੰਦੇ ਆ ਬਾਈ ਜੀ, ਕੋਈ ਘਰ ਨਹੀਂ ਬਣਨੇ, ਕੋਈ ਮੁਆਵਜ਼ੇ ਨਹੀਂ ਮਿਲਣੇ। ਜੇ ਅਸੀਂ ਜੇਕਰ ਅਸੀਂ ਇਹ ਸਰਕਾਰ ਦੀ ਗੱਲ ਕਰੀਏ, ਚਾਰ ਪੰਜ ਵਾਰੀ ਫਸਲ ਇਹਦੇ ਵਿੱਚ ਰੁੜ ਗਈ, ਕੋਈ ਅਜੇ ਤੱਕ ਮੁਆਵਜ਼ਾ ਨਹੀਂ ਮਿਲਿਆ, ਕੋਈ ਮਜ਼ਦੂਰਾਂ ਦਾ ਘਰ ਨਹੀਂ ਪੈਣਾ, ਆਪੋ ਆਪਣੇ ਘਰ ਭਰ ਲੈਣਗੇ, ਕੱਖ ਨਹੀਂ ਮਿਲਣਾ, ਕੱਖ ਨਹੀਂ ਮਿਲਣਾ। ਤਾਂ ਆਪ ਦੇ ਮੁਹਾਰੇ ਜਿਹੜੇ ਲੋਕ, ਜਿਹੜਾ ਐਨ ਆਰ ਆਈ ਭਰਾ ਜਾਂ ਕਲਾਕਾਰ ਭਰਾ ਜਾਂ ਜਿਹੜੇ ਹੋਰ ਚੰਗੇ ਸਮਾਜ ਸੇਵੀ ਨੇ, ਉਹਨਾਂ ਦੇ ਸਿਰ ਤੇ ਜਿਹੜਾ ਕਿ ਲੋਕਾਂ ਦੀਆਂ ਜ਼ਮੀਨਾਂ ਪੱਧਰ ਹੋਣਗੀਆਂ, ਉਹਨਾਂ ਦੇ ਸਿਰ ਤੇ ਜਿਹੜਾ ਲੋਕਾਂ ਦੇ ਘਰ ਬਣਨਗੇ। ਇਹਨਾਂ ਨੇ ਕੱਖ ਨਹੀਂ।
ਉਹਨਾਂ ਨੂੰ ਵੀ ਕਹਿ ਰਹੇ ਕਿ ਇਹਨਾਂ ਰਾਜਨੀਤੀ ਚ ਆਉਣਾ ਤਾਂ ਸੇਵਾ ਕਰਦੇ।
ਕੌਣ ਕਹਿੰਦੇ ਨੇਗੇ? ਮੈਨੂੰ ਇੱਕ ਦਾ ਨਾਂ ਦੱਸ, ਮੈਂ ਗਾਲ ਕੱਢੂੰਗਾ ਉਹਨੂੰ।
ਹਾਂਜੀ,
ਲੀਡਰ ਦਾ ਮੈਨੂੰ ਨਾਂ ਦੱਸ ਦੇ, ਮੈਂ ਉਹਨੂੰ ਸਾਲੇ ਨੂੰ।
ਜਥੇਬੰਦੀਆਂ ਦੇ ਆਗੂ ਕਹੀ ਜਾ ਰਹੇ।
ਨਹੀਂ, ਚਲੋ ਜਥੇਬੰਦੀਆਂ ਸਾਡੀਆਂ ਆਪਣੀਆਂ ਨੇਗੀਆਂ। ਜੇ ਕਿਸੇ ਰਾਜਨੀਤਿਕ ਲੀਡਰ ਨੇ ਕਿਹਾ, ਉਹਦੇ ਨਾਲ ਮੈਂ ਬਾਂਹ ਚੜਾਊਂ ਮਾਰ ਕੇ, ਸਿੱਧੀ ਜੀ ਗੱਲ ਆ, ਮੈਂ ਕਿਤੋਂ ਡਰਦਾ ਨਹੀਂ, ਠੀਕ ਹੈ? ਤੁਸੀਂ ਸਾਲੇ ਤੁਸੀਂ ਕਿੰਨੇ ਕੁ ਜਾ ਕੇ ਤੁਸੀਂ ਪੰਜਾਬ ਦਾ ਲੋਕੀ ਕਿਹੜੇ ਨੇ, ਜਾ ਕੇ ਦਿੱਲੀ ਅੱਗੇ ਧਰਨਾ ਲਾਓ, ਤੁਹਾਡੇ ਲੱਤਾਂ ਕੰਬਦੀਆਂ ਨੇ। ਸਾਡਾ ਪੰਜਾਬ ਬਰਬਾਦ ਹੋਈ ਜਾਂਦਾ। ਸਾਡਾ ਪੰਜਾਬ ਦਾ ਤੁਸੀਂ ਕਿੰਨੇ ਕੁ ਤੁਸੀਂ ਏਜੰਟ ਮਾਫੀਆ ਦੇਖੋ ਕਿੰਨਾ ਪੈਦਾ ਹੋ ਗਿਆ, ਨੌਜਵਾਨ ਲੁੱਟ ਕੇ ਆਇਆ। ਤੁਸੀਂ ਕਿੰਨਾ ਨੇ ਇਹ ਗੱਲ ਕਹੀ ਆ? ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇਗੀਆਂ, ਰਾਜਨੀਤੀ ਜਿਹੜੀ ਕਿ ਰਾਜਨੀਤੀ ਦੀ ਆਪਾਂ ਗੱਲ ਕਰੀਏ, ਹਮੇਸ਼ਾ ਸਾਡੇ ਪੰਜਾਬ ਦੇ ਲੋਕਾਂ ਨੂੰ ਗਧਿਆਂ ਦੇ ਗਲਾਂ ਦੇ ਵਿੱਚੋਂ ਟੱਲੀਆਂ ਲਾਹ ਕੇ ਘੋੜਿਆਂ ਦੇ ਗਲਾਂ 'ਚ ਆਪਣੇ ਟੱਲੀਆਂ ਪਾਉਣੀਆਂ ਚਾਹੀਦੀਆਂ ਨੇਗੀਆਂ, ਘੋੜਿਆਂ ਤੇ ਕਾਠੀਆਂ ਪਾਉਣੀਆਂ ਚਾਹੀਦੀਆਂ, ਨਾ ਕਿ ਜਿਹੜੇ ਗਧੇ ਨੇਗੇ ਜਿਨ੍ਹਾਂ ਨੇ ਪੰਜਾਬ ਦੀ ਅੱਜ ਤੱਕ ਗੱਲ ਕੀਤੀ ਨਹੀਂ, ਜਿਹੜੇ ਸਿਰਫ ਔਰ ਸਿਰਫ ਲੈ ਕੇ ਗਨਮੈਨ ਤੇ ਤੁਰੇ ਫਿਰਦੇ ਨੇਗੇ, ਉਹਨਾਂ ਦਾ ਸਾਨੂੰ ਸਾਡੇ ਪੰਜਾਬ ਲੋਕਾਂ ਨੂੰ ਬਚਾ।
ਜੀ ਧੰਨਵਾਦ। ਹੋਰ ਵੀ ਵੀਰਾਂ ਨੇ ਸਮਾਂ ਲੈਣਾ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਲਈ। ਅੱਜ ਬੰਗਾਲੀ ਵਾਲੇ ਪੁਲ ਦੇ ਉੱਪਰ ਜਿਹੜਾ ਵੱਡਾ ਧਰਨਾ ਕਿਸਾਨਾਂ ਦੇ ਵੱਲੋਂ ਦਿੱਤਾ ਗਿਆ, ਉੱਥੇ ਪਹੁੰਚੇ। ਤੁਸੀਂ ਬਣੇ ਰਹੋ ਸਾਡੇ ਨਾਲ, ਕਮੈਂਟ ਸ਼ੇਅਰ ਵੀ ਜ਼ਰੂਰ ਕਰਿਓ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV Tarn.